ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਕੁੱਲੀਆਂ 'ਚ ਇੱਕ ਐਸਾ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਪਿੰਡ ਦੇ ਹੀ ਇੱਕ ਪਰਿਵਾਰ ਨੂੰ ਉਹਨਾਂ ਦੇ ਆਪਣੇ ਸੱਕਿਆਂ ਦੇ ਘਰ ਹੁੰਦਾ ਬਾਬਾ ਘੇੜ ਕੇ ਬੁਰੀ ਤਰ੍ਹਾਂ ਕੁੱਟ ਛੜਿਆ। ਉੱਥੇ ਹੀ ਬਾਬੇ ਨੂੰ ਗੰਭੀਰ ਸੱਟਾਂ ਲੱਗੀਆਂ ਜਿਸ ਦੇ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਿਨਨਗਰ ਵਿਖੇ ਦਾਖਲ ਕਰਵਾਇਆ ਗਿਆ ਹੈ। ਪਿੰਡ ਦੇ ਹੀ ਰਹਿਣ ਵਾਲੇ ਨੌਜਵਾਨ ਸਰੌਨ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਘਰ ਇੱਕ ਬਾਬਾ ਜੀ ਆਏ ਸਨ ਜਿਨ੍ਹਾਂ ਨੂੰ ਉਹ ਮੰਨਦੇ ਹਨ ਜਦ ਉਹ ਵਾਪਸ ਜਾ ਰਹੇ ਸਨ ਤਾਂ ਘਰ ਤੋਂ ਕੁਝ ਦੂਰੀ ਤੇ ਉਸਦੇ ਚਾਚੇ ਮੋਹਨ ਲਾਲ ਨੇ ਬਾਬੇ ਨੂੰ ਰੋਕ ਕੇ ਪਹਿਲਾਂ ਚੰਗਾ ਮਾਰਾ ਕਿਹਾ ਅਤੇ ਮੁਰਖ ਉਸ ਨਾਲ ਮਾਰਕਟਾਈ ਕਰਨੀ ਸ਼ੁਰੂ ਕਰ ਦਿੱਤੀ ਮੋਹਨ ਲਾਲ ਦੇ ਨਾਲ ਦੋ ਹੋਰ ਹੀ ਪਰਿਵਾਰ ਦੇ ਮੈਂਬਰ ਸਨ ਜਦ ਉਹ ਤੇ ਉਸ ਦੀ ਭੈਣ ਛਡਾਉਣ ਲਈ ਅੱਗੇ ਹੋਏ ਤਾਂ ਉਹਨਾਂ ਨਾਲ ਵੀ ਮਾਰਕਟਾਈ ਕੀਤੀ ਗਈ ਅਤੇ ਸਰਵਨ ਦੱਸਦਾ ਹੈ ਕਿ ਚਾਚੇ ਮੋਹਨ ਲਾਲ ਨਾਲ ਉਹਨਾਂ ਨਾਲ ਰੰਜਿਸ਼ ਚੱਲਦੀ ਹੈ ਇਸੇ ਕਾਰਨ ਤੋਂ ਬਾਬੇ ਨਾਲ ਕੁੱਟਮਾਰ ਕੀਤੀ ਉਹ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰ ਰਿਹਾ ਹੈ ਉਦੋਂ ਮੋਹਨ لال ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇਹ ਕਬੂਲ ਕੀਤਾ ਕਿ ਉਸ ਵੱਲ ਬਾਬੇ ਨੂੰ ਕੁੱਟਿਆ ਗਿਆ ਹੈ ਉਹ ਦੱਸਦਾ ਹੈ ਕਿ ਕੁੱਟਣ ਦਾ ਕਾਰਨ ਇਹ ਬਾਬੇ ਨੇ ਦੋਨਾਂ ਪਰਿਵਾਰਾਂ 'ਚ ਭਾਰ ਪਵਾਇਆ ਹੈ ਅਤੇ ਮੋਹਨ ਮੁਤਾਬਕ ਉਸਦਾ ਭਰਾ ਜੋ ਸਰਵੰਨ ਦਾ ਪਿਤਾ ਹੈ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ ਅਤੇ ਸਰਵੰਨ ਉਸਦਾ ਇਲਾਜ ਕਰਾਉਣ ਦੀ ਜਗ੍ਹਾ ਇਸ ਬਾਬੇ ਕੋਲ ਧਾਗਾ ਤਵਿੱਤ ਕਰਵਾ ਰਿਹਾ ਸੀ ਅਤੇ ਇਲਾਇ ਨਾ ਹੁੰਦੇ ਚੱਲਦੇ ਉਹਨਾਂ ਦੇ ਭਰਾ ਦੀ 1 ਮਹੀਨਾ ਪਹਿਲਾਂ ਮੌਤ ਹੋ ਗਈ ਇਸ ਬਾਬੇ ਨੇ ਉਸਦੇ ਪੱਤੀ ਜਿਹਦੇ ਪਰਿਵਾਰ ਨੂੰ ਉਹਨਾਂ ਬਾਰੇ ਜਾਦੂ ਕਰਨ ਦਾ ਵਹਿਮ ਪਾ ਕੇ ਦੂਰ ਕੀਤਾ ਹੈ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਜੀ ਆਡੀਟਾਰ ਆਏ ਬਾਬਾ ਜੀ ਤੇ ਇਹ ਰਾਤ ਨੂੰ ਦੇ ਲੰਗਰੀ ਦੇ ਕਹਿਣ ਆਏ ਕਿ ਸਵੇਰੇ ਸਾਡੇ ਚਾਚੇ ਨਾਲ ਇਹ ਜੇ ਲਾਟੇ ਕਰਨ ਬਾਅਦ ਪੈਰੀ ਤੇ ਮਗਰੋਂ ਹੀ ਇਹ ਤਿੰਨੇ ਜਾਣੇ ਜੀ ਚਾਚਾ ਮੇਰਾ ਇੱਕ ਮੋਨਾ ਜੀ ਇੱਕ ਪਕੂ ਤੇ ਇੱਕ ਸੋਨੀ ਜੀ ਇਹ ਤਿੰਨੇ ਜੀ ਦੇ ਹਥਿਆਰਾਂ ਨਾਲ ਜੀ ਡੇ ਟੇ ਲੈ ਕੇ ਗਏ ਉਹਨਾਂ ਨੂੰ ਮਾਰਨ ਪੈ ਗਿਆ ਜੀ ਉੱਤੇ ਜੇ ਜਦੋਂ ਨੂੰ ਪਤਾ ਲੱਗਾ ਉਦੋਂ ਮੇਰੀ ਪਰ ਇਹਦਾ ਜੀ ਮਾਰ ਮਾਰ ਕੇ ਬੁਰਾ ਕਰਦੇ ਰਹੇ ਕਿ ਉਹ ਇਸ ਢਾਨਗੇ ਇਹਨਾਂ ਨੂੰ ਮਿਲੂਗੀ ਕੁੱਟਿਆ ਨਾਲ ਮੇਰੀ ਸਿਸਟਰ ਵੀ ਤੇ ਉਹਨਾਂ ਨੂੰ ਵੀ ਪੈ ਗਈ। ਇਹ ਪਤਾ ਨਹੀਂ ਜੀ ਕੋਈ ਆਪਣੀ ਰੰਜਿ ਜੀ ਰੱਖਦੇ। ਮੀ ਨਾਮ ਹੈ ਜੀ ਮੇਰੇ ਡੈਡੀ ਨੂੰ ਪੁਰੇ ਜੀ ਤੇ ਇਹਨਾਂ ਨੇ ਕੰਮ ਕਰਤਾ ਜੀ। ਕੋਈ ਗੱਲ ਇਹ ਉਹਨਾਂ ਨਾਲ ਹੋਏ ਦੇ ਬਾਹਰ ਗੱਲ ਕਰ ਸਕਦੇ। ਸਾਡੇ ਨਾਲ ਕਰੀ ਸਾਡੇ ਨਾਲ ਗੱਲ ਕਰਦੇ। ਬੰਦੇ ਬਿਠਾਉਂਦੇ ਕੋਈ ਵੀ ਕਰਦੇ। ਗੱਲ ਦਾ ਹੱਲ ਹੁੰਦਾ ਜੀ। ਪ੍ਰਸ਼ਾਸਨ ਕੀ ਕਹਿਣਾ ਚਾਹੁੰਦੇ ਤੁਸੀਂ? ਸਾਸ਼ਨ ਇਹ ਕਹਣਾ ਚਾਹੁੰਦਾ ਜਨੇ ਕਿ ਅਧੂ ਮਿਲਣਾ ਚਾਹੀਦਾ ਜੀ ਇਨਸਾਫ ਮਿਲਣਾ ਚਾਹੀਦਾ ਕੱਲ ਮੈਂ ਕੰਮ ਤੇ ਜਾਣਾ ਬਾਹਰ ਅੰਦਰ ਜੀ ਤੇ ਘਾਰਾਂ ਦੇ ਕੁੜੀਆਂ ਨੂੰ ਮਾਰਨ ਬੈਠ ਗਏ ਕੁੜੀਆਂ ਨੂੰ ਵੀ ਤੇਜ ਹੀ ਮਾਰਦੇ ਕੁੜੀਆਂ ਦੀ ਰਤਨ ਜੀ ਟੰਡੇ ਮਾਰੇ ਦੇ ਮਮੀਆਂ ਜੀ ਨੂੰ ਪੈ ਗਏ ਤੇ ਘਾਰਾਂ ਆ ਕੇ ਜਦੋਂ ਆਏ ਤੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਪੂਰੀ ਕਰ ਦਿੱਤੀ ਨਹੀਂ ਇਹ ਤਾਂ ਸਿਰਫ ਉਹ ਬੰਦੇ ਨੂੰ ਕੱਟ ਲਈ ਤੇ ਬਾਹਰ ਲਈ ਹੀ ਜਾਨ ਦੇ ਦੇ ਜਾਂਦੇ ਨੇ ਜਦੋਂ ਬਾਹਰ ਨਿਕਲਿਆ ਨਹੀਂ ਮਾਰ ਹੀ ਜਾਣਾ ਜੀ ਮੈਨੂੰ ਮਹਿਸੂਸ ਹੋ ਰਿਹਾ ਕਿ ਤੈਨੂੰ ਪਤਾ ਸਰਪਪੂ ਵੀ ਤੇ ਮੋਰੀ ਜੀ ਉਹ ਪਰਾਂਚੇ ਸੀ ਪਤਾ ਨਹੀਂ ਕਿ ਇਹ ਕੀ ਚੱਲ ਰਿਹਾ ਹੈ ਠੀਕ ਭਾਏ ਇਹ ਵੀ ਮੇਰਾ ਭਰਾ ਗੁਬਾਰ ਸੀਗਾ ਮੇਰਾ ਵੱਡਾ ਭਰਾ ਸਕਾ ਗੁਬਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਦੱਜ ਰਿਹਾ ਤੇ ਫੇਰ ਉਹ ਕਿ ਜਗ ਰਗ ਬਾਬੇ ਚੱਕਰ ਲਿਆ ਫੇਰ ਬਾਬੇ ਕੋਲ ਚਲਾ ਗਿਆ ਸੁਬਾਹੇ ਕੋਲ ਅੱਜ ਵੀ ਕੋਰਾਂ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਮੈਂ ਤਾਂ ਠੀਕ ਹੈ ਕਿ ਬਾਬੇ ਆ ਲੈ ਕੋਈ ਬਾਬੇ ਚੱਕਰ ਕਰਾ ਲਓ ਕਿ ਉਹਨੂੰ ਮੇਰਾ ਬਾਬਿਆਂ ਦਾ ਐ ਸ਼ਿੰਘਾਤਾ ਕੋਈ ਦਿਮਾਗ ਚ ਗਰੀਬ ਹੋਸ ਕਰਤਾ ਕਿ ਤੁਹਾਡੇ ਘਰ ਦਿਆਂ ਹੀ ਕਿਤੇ ਲੈ ਠੀਕ ਹੈ ਜੀ ਉਹ ਨਾਲ ਇਫਰਾ ਭਰਾ ਵੇ ਖੜੜ ਪਾਤਾ ਉਹਨੂੰ ਕਿਹਾ ਚੱਗੇ ਹੋ ਹਸਪੀਟਲਾਂ ਦਾ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਪਤਾ ਲੈ ਜਾਂ ਦਿੱਤਾ ਪਤਣ ਕਹਿੰਦਾ ਰੇ ਮੇਰੇ ਭੀਜਾ ਸ਼ਕਾ ਪਰਜਾਈ ਮੇਰੀ ਮੈਸੂ Delhi ਜਾਣਾ ਮੈਂ ਦੂਜੇ ਭਰਾਵਾਂ ਨਾਲ ਜਾਣਾ ਵੀ ਇਹਨੂੰ ਕਿਹਾ ਛੱਡ ਲਈਏ ਲੇਕਰ ਕਿਤੇ ਨਹੀਂ ਬਾਬੇ ਨੇ ਜਾਣ ਦਿੱਤਾ ਉਹਨੂੰ ਠੀਕ ਹੈ ਜੀ ਫਿਰ ਆਹੀ ਵੀ ਕਿਹਾ ਵੀ ਪਹਿਲੇ ਹੀ ਪ੍ਰੋਬਲਮ ਆ ਤਾਂ ਆਹੀ ਪਹਿਲੇ ਦੇ ਜਜਮੈਂਟ ਕਰਨੇ ਆ ਤੇ ਇਹਨੂੰ ਕੋ ਚੰਗਾ ਸੁਣ ਲਿਓ ਜੇ ਭਰਾਵਾਂ ਨੂੰ ਪੁੱਛਣਾ ਤਾਂ ਇਹ ਪਜਾਈ ਨਾ ਕਹਣਾ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਭਰਾਵਾਂ ਦੇ ਵਿੱਚ ਵਿੱਚ ਰੰਦਾ ਰੰਦਾ ਰਹਿ ਗਿਆ ਅੱਥੋਂ ਤੱਕ ਕੀ ਕਿ ਬਾਬੇ ਦਾ ਡੇਲੀ ਘਾਣਾ ਰਾਤ ਨੂੰ ਪਰਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਹੱਥ ਪਤਾ ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਉਹਨਾਂ 15 20 ਦਿਨ ਠੀਕ ਹੈ ਜੀ ਆ ਨੂੰ ਘਰ ਆਣਾ ਭਾਣ ਦਾ ਭਰਾ ਮੇਰਾ ਅੰਦਰ ਹੀ ਕਿਡਣਾ ਪਸੜ ਗਿਆ ਨਾ ਤੁਹਾਨੂੰ ਭਰਾਵਾਂ ਨੂੰ ਅੰਦਰ ਹੀ ਜਾਂਦਾ ਨਾ ਮੱਲੇ ਨੂੰ ਕੋਈ ਨੂੰ ਅੰਦਰ ਨਹੀਂ ਜਾਂਦਾ ਤੇ ਬਾਪਾ ਨੇ ਪਤਾ ਨਹੀਂ ਕੀ ਹੁਣ ਸਮਝਾਉਂਦਾ ਰਿਹਾ ਕੀ ਕਰ ਰਿਹਾ ਮੇਰੀ ਭਝਾਈ ਭੂਲੀ ਭਲੀ ਭਰਾ ਭੀਜੀ ਮੇਰੇ ਅੱਗੇ ਤਾਂ ਲਿਆ ਮੈਂ ਉਹਦੀ ਕਹਿਦਾ ਰਿਹਾ ਤੇ ਇਹ ਤਾਂ ਮੁੱਦਾ ਨਹੀਂ ਗੱਲ ਪਤਾ ਹੀ ਹੈ ਤੇ ਮੈਂ ਮੇਰੇ ਦੇ ਚੱਕਰ ਕੇ ਨਹੀਂ ਗਾਉਂਦਾ ਕੋਈ ਦਿੱਤਾ ਬਜਟ ਨਾਲ ਪਰ ਆ ਗਈ ਜਿਆਗਾ ਗਿਆ ਛੱਡੋ ਲੇਕਿਨ ਉਹਨਾਂ 15 ਦਿਨ ਬਾਪੇ ਹੁਮਲ ਬਾਪੇ ਨਾਲ ਕੀ ਮਨਾ ਕਰਤਾ ਕਿ ਕਿਸੇ ਨੂੰ ਮੰਦਰ ਨਹੀਂ ਆਉਂਦੇ ਨਾ ਜਦ ਕੀ ਉਹਨੂੰ ਅਰਟੀਮ ਲੋੜ ਕਿਸੇ ਛਿਆੜੇ ਡਾਕਟਰ ਦੀ ਠੀਕ ਹੈ ਜੀ ਕੇ ਹਸਪੀਟਲ ਲੋੜੀ ਲਭ ਜਿੰਨਾ ਨਹੀਂ ਜਾਣ ਦਤਾ ਠੀਕ ਹੈ ਜੀ ਅੱਜ ਕੀ ਹੋ ਗਿਆ ਹੈ ਬੜੇ ਬਾਰ ਕਹਾ ਵੀ ਆ ਤੂੰ ਇਹਨੂੰ ਚੰਗੇ ਹੱਥ ਲਈ ਉਹ ਡਾਕਟਰ ਕੋਲ ਇਹਨਾਂ ਜਾਣਦਾ ਬਾਬੇ ਨੂੰ ਪਤਾ ਕੀ ਅੱਜ ਕੱਟਾ ਹੈ ਕਿ ਦਿੱਲੀ ਰਾਤ ਨੂੰ ਤੂੰ ਤੇ ਦਿੱਲੀ ਰੈਸੋਰਸ ਨੂੰ ਆਏਗਾ ਬੇੜੀ ਅਚਨਕ ਹੋ ਗਿਆ ਨਹੀਂ ਭਰਾ ਮੇਰਾ ਪੂਰੇ ਹੋ ਗਏ ਠੀਕ ਹੈ ਜੀ ਇਹ ਭਰਾ ਮੇਰਾ ਪੂਰੇ ਨਹੀਂ ਪੁੱਛਿਆ ਵੀ ਕਿੰਨਾ ਚਿਰ ਤੱਕ ਹੰਭਰਾ ਨੂੰ ਮਿਲਣਾ ਹੈ ਭਰਾ ਗੁੰਬਾਰ ਹੈ ਭਰਾ ਗੁੱਠਿਆ ਜਿੰਦਾ ਤੇ ਜੇ ਭਰਾ ਨੂੰ ਅਹੀਂ ਮਿਲਣਾ ਹੈ ਕਿ ਇਹ ਗਾ ਨਹੀਂ ਜੀ ਬਾਬੇ ਨਾ ਬਣਾ ਕਰਦਾ ਤੁਹਾਨੂੰ ਜੀ ਬਾਬੇ ਨਾ ਬਣਾ ਕਰਦਾ ਵੀ ਕਿਸ ਨੂੰ ਅੰਦਰ ਲੈ ਜਾਣਾ ਤਾਂ ਕਿ ਬਾਬੇ ਨੂੰ ਬਾਬੇ ਨੇ ਕਹਿ ਤਾਰਾ ਕਿ ਇਹਨਾਂ ਤੋਂ ਮਾਇ ਵੀ ਕੰਮ ਕਰਨਾ ਚਾਹੀਦਾ ਹੈ ਨਾ ਇਹਨਾਂ ਦੀ ਉਹਦੇ ਬਾਬੇ ਵਿਚੇ ਲੱਗ ਕੇ ਭਰਾ ਨੂੰ ਮੰਤਰੀ ਭਰਾ ਤਾਂ ਕਿ ਸੌਂ ਨਹੀਂ ਨਾ ਗਈ ਠੀਕ ਆਂ ਅਸੀਂ ਬਈ ਚੁੱਪ ਗਾਰੇ ਜਿਹਨੂੰ ਆਹੀਂ ਜਦੋਂ ਆਹੀਂ ਭਰਾ ਦੂਰ ਹੋ ਗਿਆ ਤੁਹਾਡੇ ਮਹੱਲੇ ਦੇ ਆਡੇ ਨਿਆਣੇ ਅੰਦਰ ਗਏ ਆ ਤੇ ਤਾਂ ਵੀ ਬਾਬਾ ਅੰਦਰ ਬੁੱਧ ਰਹੇ ਜੀ ਆ ਕਿ ਅੰਦਰ ਗੇਟ ਬੰਦੀ ਬਾਬਾ ਗੇਟ ਨਹੀਂ ਖੋਲ ਰਿਹਾ ਦਿੰਦਾ ਮਾਰਾ ਦੱਸੋ ਇਹ ਕੀ ਚੱਕਰ ਆ ਰਹੀ ਜੀ ਫਿਰ ਬਾਬੇ ਨੂੰ ਬਾਹਰ ਲਗਾਇਆ ਨਾ ਬਾਅਦ ਚ ਕੀ ਇਹ ਬਾਬਾ ਨੇ ਆ ਮਲਾਂ ਤਦ ਰਾਹਤ ਪੂਰਾ ਹੋ ਗਿਆ ਜਦੋਂ ਭਰਾ ਪੂਰਾ ਕਰ ਬਾਬਾ ਫਿਰ ਮੋਕੇ ਉੱਥੇ ਫਿਰ ਆਇਆ ਚ ਪਗਾਰੇ ਵੀ ਆੜਾ ਭਰਾ ਆਇਆ ਖਲਣ ਕੀ ਪਾਈ ਆਪਾਂ ਦੇ ਕੁਸੀ ਫਿਰ ਆਇਆ ਚ ਪਗਾਰੇ ਭੱਲੇ ਕਹੀ ਕਹਿਆ ਛੋਟੇ ਜਾ ਜੋ ਹੋ ਗਿਆ ਹੋ ਗਿਆ ਭੀਜਾ ਕਹੇ ਜੋ ਹੋ ਗਿਆ ਹੋ ਗਿਆ ਆਈ ਉੱਥੇ ਤੇ ਉੱਥੇ ਫਿਰ ਕੁੜੀ ਆਦੀ ਧੀ ਜਾਈ ਤੇ ਉਹਨੇ ਕਿਹਾ ਵੀ ਮੇਉਣੇ ਮੇਰਾ ਭਰਾ ਦੇ ਮੇਰਾ ਪਿਓ ਦੇ ਆਏ ਕਿੱਥੋਂ ਲਈਏ ਜੀ ਸਾਡੀ ਮੰਨੀ ਮੇਰੇ ਧੀ ਜੇ ਨਾਲੇ ਨਾਮ ਭੁਜਾਈ ਨਾ ਮੰਨੀ ਮੈਂ ਕਿੱਥੋਂ ਭਰਾ ਦਿੰਦਾ ਆਈਗਾ ਪੇਰਾ ਨੰਮ ਲੈ ਸ਼ਾਰਾ ਪਿੰਡ ਕਾ ਇਕੱਠੇ ਹੋਏ ਦੇ ਕਹਿੰਦੇ ਚੁੱਪ ਕਰੋ ਕੁੜੀ ਨਾ ਸ਼ਰੀਆ ਮਾਗਦੀ ਮੇਰਾ ਨਾਮ ਆ ਨਹੀਂ ਮੋਨੇ ਮੇਰਾ ਪਿਓ ਦੇ ਮੋਨੇ ਮੇਰਾ ਪਿਓ ਦੇ ਇਹ ਗੱਲ ਗੱਲ ਕਰੂਗੀਆ ਤੇਨ ਵਾਹ ਪਾ ਲਗੀ ਬਾਬੇ ਰੈਣਾ ਨੂੰ ਡੈਮ ਪਾ ਦਿੱਤੇ ਰਾ ਵੀ ਤੋੜੇ ਭਰਾਵਾ ਛੱਕਿਆ ਗੱਲ ਤੇਰਾ ਮੇਰੀ ਭਰਾਣਾ ਨਹੀਂ ਦੁਸ਼ਮੀ ਦਾ ਨਾ ਮੇਰੀ ਭਰਾਣਾ ਦੁਸ਼ਮੀ ਨਾ ਭਜਾਇ ਨਾ ਦੁਸ਼ਮੀ ਮੇਰੇ ਕਿਹੜਾ ਕੋਈ ਦੁਸ਼ਮੀ ਨਹੀਂ ਹੈ ਫਖੋ ਵੀ ਮੈਂ ਭਰਾ ਕੋ ਜੀਦਾ ਸ਼ੀਰੇ ਸਾਮੀ ਭਰਾ ਵੀ ਖਬਰ ਦੇ ਲੈਣੀ ਭਰਾਣਾ ਤਲਾਵਾ ਚਲਾਣਾ ਅਜੋਕ ਤੱਕ ਹੁਦਾ ਕੋਈ ਮਾ ਲਈ ਜਿੱਦ ਤੇ ਆਈ ਗਾ ਪਟਿਆ ਗਿਰ ਮੰਦਰੀ ਨਹੀਂ ਨਾ ਠੀਕ ਆ ਨਾ ਠੀਕ ਆ ਜੇ ਨੀ ਮਲੇ ਕੁਛ ਨਾ ਨਾ ਠੀਕ ਆ ਪੱਚ ਇਹ ਗੱਲ ਇਹ ਕੀ ਬਾਬਾ ਸਹੀ ਘਾਰਦਾਰੇ ਪਾਪੇ ਪਾਰੇ ਨੂੰ ਪਾ ਲਗਾ ਕਿ ਇਹ ਬਾਬਾ ਜੀ ਦਾ ਜਨਾਨੀ ਨਰਾਚੀ ਹੋਈ ਇਹਨੇ ਪਹਿਲੇ ਵੀ ਦੋ ਵਾਰ ਜਿੱਤੀ ਹਾਲੀਆਂ ਇੱਕ ਰਾਜਪੂਤ ਜਨਾਨੀ ਘਟ ਕੇ ਲੈਂਦੀ ਸੀ ਸਾਦੂ ਇਹ ਪਰਪਰ ਦੇਖਿਆ ਕਿ ਆਹ ਤੋ ਜੇ ਅਮੀ ਕੁੜੀਆਂ ਇੱਥੇ ਝਪੜ-ਝਪੜ ਕਾਉਣਾ ਪੈਂਦਾ ਹੈ ਜਨਾਨੀਆਂ ਮੇਰੀ ਭਤੀਜੀ ਆ ਇੱਕ ਘਾਰਗਾਠੀ ਦੇ ਜਵਾਨ ਭਤੀਜੀ ਜੀ ਆਈਂਦਾ ਬਾਬਾ ਨੇ ਪਤਾ ਇਹ ਤੁਹਾਡ ਕੀ ਤੁੰਠੜੇ ਦਾ ਫੇਰ ਉਹਦੀ ਵਾਦੀ ਨਾ ਹੱਲ ਲੱਗਿਆ ਸਾਡੇ ਘਰ ਵੇਲੇ ਖਲਮੀ ਕਰੀ ਆਏ ਚੁੱਪ ਗਾਰੇ ਜੀ ਹੁਣ ਪਾਬਾ ਕੱਲ ਪਰਸਾ ਫੇਰ ਢੇਲੀ ਰਾਤ ਤੱਕ ਆਉਣ ਦੇਣਾ ਢੇਲੀ ਰਾਤ ਤੱਕ ਆਉਣ ਦੇ ਆ ਪਤਾ ਨਹੀਂ ਕੀ ਕਰਨੇ ਨੇ ਠੀਕ ਹੈ ਜੀ ਤੇ ਪਾਬਾ ਨੂੰ ਬਾਹਰ ਬਾਹਰ ਗਰਾਈ ਤੇ ਮੈਂ ਜੋ ਪਹਿਰੇ ਪਾਬਰ ਬਾਹਰ ਪੁੱਛਿਆ ਪਾਬਾ ਯਾ ਤੂੰ ਤੁਹਾਡੇ ਘਰ ਕੀ ਹੈ ਬੰਗਾ ਬੈਗਾ ਨਾ ਹੜੀ ਜਵਾਂ ਈਆਂ ਬਹਿਣਾ ਨੇ ਤੇ ਤੂੰ ਇਹ ਕੀ ਕਰਕੇ ਰਿਹਾ ਲੋਗਾਂ ਦਾ ਕਹਿੰਦਾ ਮੈਂ ਕੀ ਕਹੀ ਉਹ ਮੈਂ ਜੋ ਮੱਝੇ ਗਾ ਤੁਮ ਕੋਣ ਕਹਿਣਾ ਮੈਂ ਕੁਛ ਨਾ ਫੇਰ ਮਰਨ ਉਸ ਆ ਗਿਆ ਕਾਂਗਿਜੇ ਪਰਾਨੀ ਬੇਗੀ ਵਾ ਹੱਲ ਤੇ ਬੋਦੇ ਤੇ ਕੱਚੀ ਗਾ ਛੋਟੀ ਜੀ ਤੇ ਬਾਬਾਏ ਮਸਲਮਾ ਆਉਣਾ ਹੈ ਪਤਾ ਨਹੀਂ ਕਿੱਥੋਂ ਦਾ ਹੈ ਸ਼ਾਬਦ ਹੋਈਦਾ ਠੀਕ ਹੈ ਤੁਸੀਂ ਇਹਲੇ ਨੂੰ ਚੱਲਣਾ ਜਾਓ ਫਿਰ ਆਪਣੇ ਕੋਈ ਦੇਖੋ ਜੀ ਨਾ ਬਈ ਸ਼ਾਨ ਆਤਰ ਗੋਗੇ ਫਿਰ ਬਾਬੇ ਨਾਲ ਖਵਾਈ ਹੋਏ ਬਾਬੇ ਕੋਈ ਚੇ ਚੱਕੂ ਜਾਏ ਤੇ ਮੇਰੀ ਕਲੀਕ ਬਲਾਵਾ ਦੁਕਾਨ ਦੇ ਵਾਲੇ ਕਲੀਕ ਲੀਆ ਮਲਵਾ ਉਹਦੇ ਨੂੰ ਮਾਰਿਆ ਨਾ ਤੇ ਪੱਕੇ ਬਾਹਾਂ ਮੱਛੀ ਗੇ ਮੇ ਪ੍ਰਾਣੀ ਮੇ ਪਰ ਵੀ ਦਾੰਗ ਹੀ ਮੇ ਗੋਗੀ ਤੇ ਫਿਰ ਮਲਵਾ ਤੇ ਬਾਬੇ ਨਾਲ ਮੇ ਕੋ ਖੋਗੇ ਮੇਰੇ ਮਾਰੀਆਂ ਤੇ ਮੈਰੀ ਮਾਰੀਆਂ ਫਿਰ ਉਹ ਵਿੱਚ ਬਾਬੇ ਵੀ ਇਕੱਠੇ ਹੋਗੇ ਉਹਦੇ ਬਾਅਦ ਪਤੀਜੀ ਮੇਰੀ ਆ ਗਈ ਤੇ ਫਿਰ ਵਿੱਚ ਵਿਚਾਰੇ ਤੇ ਪਤੀਜੀ ਵਾਝੀ ਇੱਕ ਦੀ ਬਾਕੀ ਹੋਰ ਮੈਂ ਬੁੜੇ ਨੂੰ ਪਤੀਜੇ ਨੂੰ ਕਹੇ ਨੂੰ ਆਪਣੀ ਗਾ ਨਾਮ ਕਰੇ ਨੂੰ ਕੋ ਤੇ ਨਾਮ ਉਹ ਤੁਹੇ ਉਹਨਾ ਗਿਆ ਡਾਕਟਰ ਇੰਦਰਜੋਤ ਸਿੰਘ ਹਾਂ ਜੀ ਦੱਸਿਆ ਗਿਆ ਹੈ ਕਿ ਸਿੱਰੇ ਸਰੇ ਜਾਰੀ ਸੀ ਬਾਹ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹਨਾਂ ਚਰਨੋਂ ਕਾਫੀ ਘਟਿਆ ਕੱਲਾ ਸਿਰ ਹੈ ਬੰਦਾ ਤੇ ਸੱਟਾਂ ਇਹਦੇ ਵੀ ਨਹੀਂ ਆ ਸੱਟਾਂ ਲੱਗੀਆਂ ਕਾਫੀ ਲੱਗੀਆਂ ਨੇ ਜਿੱਦੋਂ ਅਸੀਂ ਕਹਿੰਦੇ ਆ ਕਿ ਮੋਰਾ ਕੋਡਾ ਨਹੀਂ ਚੱਲ ਰਿਹਾ ਖੱਬਾ ਮੋਡਾ ਨਹੀਂ ਚੱਲ ਰਿਹਾ ਸਰਜੀ ਕੋਨ ਨਹੀਂ ਜਿ ਖੂਨ ਨਿਕਲ ਰਿਹਾ ਸੋਲ ਵੀ ਹੈਗੀ ਹੈ ਤੇ ਨੁਕਸਾਨ ਕਿ ਹੋਇਆ ਤਾਂ ਤੁਹਾਵਿਦ 12 ਉਹ ਐਕਸਟਰਾ ਆਦਿ ਅਸਾਂ ਦਾ 1000 ਰੁਪਏ ਜਾਨੀ ਜਿੱਥੋਂ ਭਰ ਗਿਆ ਕਿਤੇ ਕੋਈ ਫ੍ਰੈਕਚਰ ਕ੍ਰੈਕ ਤਾਂ ਨਹੀਂ ਆਇਆ ਬੋਡੇ ਤੇ ਤੇ ਖੋਨੀ ਦੇ ਜੋ ਵੀ ਹੈ ਗਲਤ ਹੈ ਸਮਾਜ ਵਿੱਚ ਐਵੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਤੇ ਇੱਕ ਸਮਾਜ ਆਪਦੇ ਨੂੰ ਕੋਈ ਇਸ ਤਰ੍ਹਾਂ ਗਲਤ ਕਰ ਕਾਨੂੰਨ ਦਾ ਡਰ ਹੋਣਾ ਚਾਹੀਦਾ ਸੱਤ ਸੱਟਾਂ ਵਿੱਚ ਲਿਖੀਆਂ ਜਿਹੜੀਆਂ ਠੀਕ ਹੈ ਇਹ ਸੱਤ ਸੱਟਾਂ ਲਿਖੀਆਂ ਗਈਆਂ ਹਨ ਜਿੰਨਾਂ ਚੋਂ 2 3 ਤੇ ਕਾਫੀ ਮਤਲਬ ਗਏ ਜਾਂਦਾ ਉੰਨੀ ਵਾਲੀ ਮੋਢੇ ਵਾਲੀ ਤਾਂ ਕਹਿ ਰਹੇ ਨੇ ਕਿ ਮੇਰਾ ਕੋ ਵੋਟਾ ਜਰਾ ਤੁੰਦੀ ਰਹਿ ਗਿਆ ਲਿਉਂ ਜਾ ਤੇ ਕੋਈ ਮਲੇ ਚੱਲ ਨਹੀਂ ਰਹੀ ਉਹ ਤਾਂ ਫਿਰ ਐਸ ਵਜਿਹ ਕੋ ਦੱਸ ਸਕਦੇ ਜਾਂਗੇ ਉੱਥੋਂ ਪਾਲ ਕੇ ਕਿ ਕੋਈ ਅੰਦਰ ਹੱਡੀਆਂ ਨੇ ਟੁੱਟੀਆਂ ਕੋਈ ਉਹ ਸਾਡਾ ਮੇਨ ਦਾ ਮੀਰ ਨੇ ਮੋਢੇ ਤੇ ਕੋਣੀ ਵਾਲਾ